ਇੱਥੇ ਇਸ਼ਕ ਕਮਾਉਣਾ ਸੌਖਾ ਨੀ, ਸੱਜਣਾ ਨੂੰ ਪਾਉਣਾ ਸੌਖਾ ਨਹੀਂ। ਸਿਰ ਤਲੀ ਤੇ ਰੱਖਣਾ ਪੈਂਦਾ ਏ, ਉਹਦਾ ਹੋ ਜਾਣਾ ਸੌਖਾ ਨਹੀਂ। ਇੱਥੇ ਇਸ਼ਕ ਕਮਾਉਣਾ ਸੌਖਾ ਨੀ, ਸੱਜਣਾ ਨੂੰ ਪਾਉਣਾ ਸੌਖਾ ਨੀ। ਇੱਥੇ ਲੱਖਾਂ ਲੋਕੀ ਜੰਮਦੇ ਨੇ, ਜੀਂਦੇ ਜੀ ਮਰਨਾ ਸੌਖਾ ਨਹੀਂ। ਇੱਥੇ ਇਸ਼ਕ ਬਥੇਰੇ ਕਰਦੇ ਨੇ, ਇਹ ਇਸ਼ਕ ਹਕੀਕੀ ਸੌਖਾ ਨਹੀਂ। ਇਸ ਤਨ ਦੇ ਆਸ਼ਿਕ ਬਹੁਤੇ ਨੇ, ਇੱਥੇ ਰੂਹ ਦਾ ਬਣਨਾ ਸੌਖਾ ਨਹੀਂ। ਇੱਥੇ ਇਸ਼ਕ ਕਮਾਉਣਾ ਸੌਖਾ ਨੀ, ਸੱਜਣਾ ਨੂੰ ਪਾਉਣਾ ਸੌਖਾ ਨਹੀਂ। ਸਿਰ ਤਲੀ ਤੇ ਰੱਖਣਾ ਪੈਂਦਾ ਏ, ਉਹਦਾ ਹੋ ਜਾਣਾ ਸੌਖਾ ਨਹੀਂ। ਸਿਰ ਤਲੀ ਤੇ ਰੱਖਣਾ ਪੈਂਦਾ ਏ, ਉਹਦਾ ਹੋ ਜਾਣਾ ਸੌਖਾ ਨਹੀਂ। ਸੱਜਣਾ ਨੂੰ ਪਾਉਣਾ ਸੌਖਾ ਨਹੀਂ, ਇੱਥੇ ਇਸ਼ਕ ਕਮਾਉਣਾ ਸੌਖਾ ਨਹੀਂ, ਉਹਦਾ ਹੋ ਜਾਣਾ ਸੌਖਾ ਨਹੀਂ। ਇੱਥੇ ਅੰਮ੍ਰਿਤ ਬਹੁਤੇ ਪੀਂਦੇ ਨੇ, ਪੀਣਾ ਜ਼ਹਿਰ ਪਿਆਲਾ ਸੌਖਾ ਨਹੀਂ। ਇੱਥੇ ਤੁੰਬੇ ਬਹੁਤ ਵਜਾਉਂਦੇ ਨੇ, ਮੀਰਾ ਬਾਈ ਬਣਨਾ ਸੌਖਾ ਨਹੀਂ। ਇਹ ਇਸ਼ਕ ਕਮਾਉਣਾ ਸੌਖਾ ਨਹੀਂ। ਇੱਥੇ ਪੱਥਰ ਬਹੁਤੇ ਪੂਜਦੇ ਨੇ, ਉਹਨਾਂ ਪਾਣੀ ਤਰਾਉਣਾ ਸੌਖਾ ਨਹੀਂ। ਇੱਥੇ ਢੋਂਗੀ ਸਾਧੂ ਫਿਰਦੇ ਨੇ, ਰਵਿਦਾਸ ਗੁਰੂ ਜਾ ਸੌਖਾ ਨਹੀਂ। ਇੱਥੇ ਢੋਂਗੀ ਸਾਧੂ ਲੱਭਦੇ ਨੇ, ਰਵਿਦਾਸ ਗੁਰੂ ਜਾ ਸੌਖਾ ਨਹੀਂ। ਜਿਹਨੇ ਲੱਖਾਂ ਪਾਪੀ ਤਾਰੇ ਨੇ, ਬਾਂਹ ਫੜ ਲਾ ਜਨਾਗਲ ਮੌਕਾ ਹੈ। ਜਿਹਨੇ ਲੱਖਾਂ ਪਾਪੀ ਤਾਰੇ ਨੇ, ਬਾਂਹ ਫੜ ਲੈ ਜਨਾਗਲ ਮੌਕਾ ਹੈ। ਇਹ ਇਸ਼ਕ ਕਮਾਉਣਾ ਸੌਖਾ ਨਹੀਂ, ਸੱਜਣਾ ਦਾ ਪਾਉਣਾ ਸੌਖਾ ਨਹੀਂ। ਸਿਰ ਤਲੀ ਤੇ ਰੱਖਣਾ ਪੈਂਦਾ ਏ, ਉਹਦਾ ਹੋ ਜਾਣਾ ਸੌਖਾ ਨਹੀਂ। ਰਵਿਦਾਸ ਗੁਰੂ ਜਾ ਸੌਖਾ ਨਹੀਂ, ਰਵਿਦਾਸ ਗੁਰੂ ਜਾ ਸੌਖਾ ਨਹੀਂ। ਇੱਥੇ ਬਹੁਤੇ ਸਾਧੂ ਮਿਲਦੇ ਨੇ, ਰਵਿਦਾਸ ਗੁਰੂ ਜਾ ਸੌਖਾ ਨਹੀਂ।